Tiwana Radio ਦੇ ਸਤਿਕਾਰਤ ਸਰੋਤਿਓ, ਅੱਜ ਅਸ਼ਫਾਕ ਉੱਲ੍ਹਾ ਸਾਹਿਬ ਦਾ ਸ਼ਹਾਦਤ ਦਾ ਦਿਨ ਹੈ। ਉਹਨਾਂ ਦੇ ਬਾਰੇ ਪ੍ਰੋਫੈਸਰ ਨਵ ਸੰਗੀਤ ਸਿੰਘ ਲਿਖਦੇ ਨੇ ਕਿ ਦੇਸ਼ ਦੀ ਆਜ਼ਾਦੀ ਲਈ ਮਰ ਮਿਟਣ ਵਾਲੇ ਮਹਾਨ ਆਜ਼ਾਦੀ ਘੁਲਾਟੀਏ ਭਗਤ ਸਿੰਘ, ਰਾਜਗੁਰੂ, ਸੁਖਦੇਵ, ਚੰਦਰ ਸ਼ੇਖਰ ਆਜ਼ਾਦ, ਬਟੁਕੇਸ਼ਵਰ ਦੱਤ, ਰਜਿੰਦਰ ਨਾਥ ਲਹਿਰੀ, ਸਚਿੰਦਰ ਨਾਥ ਸੰਨਿਆਲ ਤੇ ਰਾਮ ਪ੍ਰਸਾਦ ਬਿਸਮਿਲ, ਸਚਿੰਦਰ ਨਾਥ ਬਖਸ਼ੀ, ਜਤਿੰਦਰ ਨਾਥ ਤੇ ਅਸ਼ਫਾਕ ਉੱਲ੍ਹਾ, ਮਮਤ ਗੁਪਤਾ ਤੇ ਹੋਰ ਬੜੇ ਸੁਤੰਤਰਤਾ ਸੰਗਰਾਮੀ ਨੇ ਜੋ ਕ੍ਰਾਂਤੀਕਾਰੀ ਲਹਿਰਾਂ ਨਾਲ ਸੰਬੰਧਿਤ ਰਹੇ। ਅਸ਼ਫਾਕ ਉੱਲ੍ਹਾ ਦਾ ਜਨਮ ਬਾਈ ਅਕਤੂਬਰ ਉੱਨੀ ਸੌ ਈਸਵੀ ਦੇ ਵਿੱਚ ਮੱਧ ਪ੍ਰਦੇਸ਼ ਦੇ ਸ਼ਾਹਜਹਾਨਪੁਰ ਸ਼ਹਿਰ ਦੇ ਵਿੱਚ ਸ਼ਫੀਕ ਉੱਲ੍ਹਾ ਪਿਤਾ ਤੇ ਮਾਤਾ ਮਜੂਰੂ ਨਿਸਾ ਦੇ ਰੱਜੇ ਪੁਰਾਣੇ ਰੱਜੇ ਪੁੱਜੇ ਅਮੀਰ ਘਰਾਣੇ 'ਚ ਹੋਇਆ ਸੀ। ਸ਼ਾਹਜਹਾਨਪੁਰ ਨੂੰ ਜਿਹੜਾ ਸਾਡਾ ਆਪਣਾ ਜ਼ਿਲ੍ਹਾ ਵੀ ਹੈ ਬਈ, ਜਿੱਥੇ ਆ ਕੇ ਅਸੀਂ ਟ੍ਰੇਨ ਉਤਰਦੇ ਹਾਂ, ਮੈਂ ਤੇ ਲਾਲੀ ਟੋੜਾ ਸਾਹਿਬ। ਸੋ ਸ਼ਾਹਜਹਾਨਪੁਰ ਸ਼ਹੀਦਾਂ ਦੀ ਧਰਤੀ ਹੈ। ਇੱਥੇ ਬਹੁਤ ਸਾਰੇ ਫਰੀਡਮ ਫਾਈਟਰ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਅਸ਼ਫਾਕ ਉੱਲ੍ਹਾ ਖਾਨ ਵੀ ਨੇ। ਅਸ਼ਫਾਕ ਉੱਲ੍ਹਾ ਉਦੋਂ ਵੱਡਾ ਹੋਇਆ ਜਦੋਂ ਦੇਸ਼ ਭਗਤੀ ਦੀਆਂ ਲਹਿਰਾਂ ਲੋਕਾਂ ਨੂੰ ਆਜ਼ਾਦ ਕਰਾਉਣ ਦੇ ਲਈ ਕੁਰਬਾਨੀਆਂ ਕਰ ਰਹੀਆਂ ਸਨ। ਸ਼ਾਹਜਹਾਨਪੁਰ ਦੇ ਮਿਸ਼ਨ ਹਾਈ ਸਕੂਲ ਦੇ ਵਿੱਚ ਉਸ ਦਾ ਮੇਲ ਪੰਡਤ ਰਾਮ ਪ੍ਰਸਾਦ ਬਿਸਮਿਲ ਨਾਲ ਹੋਇਆ। ਇਹ ਵੀ ਸ਼ਾਹਜਹਾਨਪੁਰ ਦੇ ਸੀ। ਸੋ ਇਹਨਾਂ ਤਿੰਨਾਂ ਦੀਆਂ ਤਸਵੀਰਾਂ ਸ਼ਾਹਜਹਾਨਪੁਰ ਦੇ ਸਟੇਸ਼ਨ ਤੇ ਲੱਗੀਆਂ ਹੋਈਆਂ ਨੇ। ਸ਼ਾਹਜਹਾਨਪੁਰ ਨੂੰ ਸ਼ਹੀਦਾਂ ਦਾ ਸਥਾਨ ਕਿਹਾ ਜਾਂਦਾ, ਸ਼ਹੀਦਾਂ ਦੀ ਧਰਤੀ ਕਿਹਾ ਜਾਂਦਾ। ਪੰਡਤ ਰਾਮ ਪ੍ਰਸਾਦ ਬਿਸਮਿਲ ਉਹਨਾਂ ਤੋਂ ਸੀਨੀਅਰ ਸੀ ਤੇ ਵੱਡੀ ਜਮਾਤ ਵਿੱਚ ਸੀ ਤੇ ਉਸ ਦਾ ਵੱਡਾ ਭਰਾ ਜਿਹੜਾ ਰਿਆਸਤੁੱਲਾ ਖਾਨ ਦਾ ਜਮਾਤੀ ਸੀਗਾ, ਯਾਨੀ ਅਸ਼ਫਾਕ ਉੱਲ੍ਹਾ ਦੇ ਵੱਡੇ ਭਰਾ ਦਾ ਜਮਾਤੀ ਸੀ। ਹੌਲੀ ਹੌਲੀ ਬਿਸਮਿੱਲਾ, ਰਾਮ ਪ੍ਰਸਾਦ ਬਿਸਮਿਲ ਤੇ ਅਸ਼ਫਾਕ ਖਾਨ 'ਚ ਗੂੜ੍ਹੀ ਦੋਸਤੀ ਹੋ ਗਈ। ਅਸ਼ਫਾਕ ਬਿਸਮਿਲ ਦੇ ਲੈਫਟੀਨੈਂਟ ਵਜੋਂ ਜਾਣਿਆ ਜਾਂਦਾ ਸੀਗਾ ਤੇ ਦੋਵਾਂ ਦਾ ਧਰਮ ਭਾਵੇਂ ਵੱਖਰਾ ਸੀ ਪਰ ਉਦੇਸ਼ ਸਾਂਝਾ ਸੀ, ਦੇਸ਼ ਦੀ ਸੇਵਾ। ਅਸ਼ਫਾਕ ਉੱਲ੍ਹਾ ਨੇ ਉੱਨੀ ਸੌ ਵੀਹ ਦੇ ਨਾਮਿਲਵਰਤਨ ਅੰਦੋਲਨ ਦੇ ਦੌਰਾਨ ਪੜ੍ਹਾਈ ਛੱਡ ਦਿੱਤੀ ਤੇ ਉਸਨੇ ਆਜ਼ਾਦੀ ਦੇ ਆਦੇਸ਼ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕਰ ਦਿੱਤਾ। ਕ੍ਰਾਂਤੀਕਾਰੀ ਨੂੰ ਹਥਿਆਰਾਂ ਲਈ ਪੈਸੇ ਦੀ ਲੋੜ ਸੀ। ਕ੍ਰਾਂਤੀਕਾਰੀਆਂ ਨੂੰ ਇਸ ਕੰਮ ਲਈ ਉਹਨਾਂ ਨੇ ਸੱਤ ਅਗਸਤ ਉੱਨੀ ਸੌ ਪੱਚੀ ਨੂੰ ਸ਼ਾਹਜਹਾਨਪੁਰ ਦੇ ਵਿੱਚ ਇੱਕ ਬੈਠਕ ਸੱਦੀ, ਇਕੱਤਰਤਾ ਕੀਤੀ। ਰਾਮ ਪ੍ਰਸਾਦ ਬਿਸਮਿਲ ਦੇ ਘਰੇ ਇਹ ਬੈਠਕ ਹੋਈ ਤੇ ਇਸ ਪਿੱਛੇ ਸਰਕਾਰੀ ਖਜ਼ਾਨਾ ਲੁੱਟਣ ਦਾ ਫੈਸਲਾ ਕੀਤਾ ਗਿਆ, ਜੋ ਰੇਲ ਗੱਡੀ ਰਾਹੀਂ ਲਿਜਾਇਆ ਜਾਂਦਾ ਸੀ। ਨੌ ਅਗਸਤ ਉੱਨੀ ਸੌ ਪੱਚੀ ਨੂੰ ਸਚਿੰਦਰਨਾਥ ਬਖਸ਼ੀ, ਰਜਿੰਦਰਨਾਥ ਲਹਿਰੀ, ਰਾਮ ਪ੍ਰਸਾਦ ਬਿਸਮਿਲ ਤੇ ਅਸ਼ਫਾਕ ਉੱਲ੍ਹਾ ਖਾਨ ਸਮੇਤ ਇਹ ਦਸ ਮੁੰਡੇ ਸ਼ਾਹਜਹਾਨਪੁਰ ਤੋਂ ਰੇਲ ਗੱਡੀ ਰਾਹੀਂ ਚੜ੍ਹ ਕੇ ਲਖਨਊ ਗਏ। ਉਹਨਾਂ ਨੇ ਚੇਨ ਖਿੱਚ ਕੇ ਆਲਮਨਗਰ ਤੇ ਕਕੋਰੀ ਸਟੇਸ਼ਨ ਦੇ ਵਿਚਕਾਰ ਗੱਡੀ ਨੂੰ ਰੁਕਵਾ ਦਿੱਤਾ। ਉਸ ਰੇਲ ਗੱਡੀ ਦੇ ਡਰਾਈਵਰ ਤੇ ਗਾਰਡ ਨੂੰ ਡਰਾ ਧਮਕਾ ਕੇ ਅਸ਼ਫਾਕ ਉੱਲ੍ਹਾ ਨੇ ਖਜ਼ਾਨੇ ਵਾਲੀ ਪੇਟੀ ਤੋੜ ਲਈ ਤੇ ਸਭ ਭੱਜ ਗਏ। ਇਹ ਖਬਰ ਅੱਗ ਵਾਂਗ ਫੈਲ ਗਈ ਤੇ ਕ੍ਰਾਂਤੀਕਾਰੀਆਂ ਨੂੰ ਫੜਨ ਦੀ ਮੁਹਿੰਮ ਤੇਜ਼ ਕਰ ਦਿੱਤੀ। ਵਾਰਦਾਤ ਵਾਲੀ ਥਾਂ ਤੋਂ ਇੱਕ ਸ਼ਾਲ ਤੇ ਸ਼ਾਹਜਹਾਨਪੁਰ ਤੋਂ ਲੁੱਟੇ ਗਏ ਕੁਝ ਕਰੰਸੀ ਨੋਟ ਬਰਾਮਦ ਹੋ ਗਏ। ਪੁਲਿਸ ਨੂੰ ਸੁਰਾਗ ਮਿਲ ਗਿਆ ਕਿ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੇ, ਸਰਕਾਰੀ ਖਜ਼ਾਨੇ ਨੂੰ ਅੰਗਰੇਜ਼ਾਂ ਦੇ ਨੂੰ ਲੁੱਟਣ ਵਾਲੇ ਸ਼ਾਹਜਹਾਨਪੁਰ ਦੇ ਹੋ ਸਕਦੇ ਨੇ। ਦੋ ਦੋਸਤਾਂ ਦੀ ਮੁਖਬਰੀ ਤੇ ਪੰਡਤ ਰਾਮ ਪ੍ਰਸਾਦ ਬਿਸਮਿਲ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਕਿ ਉਸ ਦਾ ਸਾਥੀ ਅਸ਼ਫਾਕ ਉੱਲ੍ਹਾ ਬਚਦਾ ਬਚਾਉਂਦਾ ਬਨਾਰਸ ਪਹੁੰਚ ਗਿਆ, ਜੋ ਕ੍ਰਾਂਤੀਕਾਰੀਆਂ ਦਾ ਗੜ੍ਹ ਸੀ। ਇਹ ਉੱਥੋਂ ਬਿਹਾਰ ਦੇ ਦੌਲਤਗੰਜ ਚਲਾ ਗਿਆ ਤੇ ਉੱਥੇ ਇੱਕ ਸਕੂਲ ਦੇ ਵਿੱਚ ਨੌਕਰੀ ਕਰਨ ਲੱਗਾ। ਕੁਝ ਸਮਾਂ ਪਿੱਛੋਂ ਅਸ਼ਫਾਕ ਉੱਲ੍ਹਾ ਖਾਨ ਸਾਹਿਬ ਫਿਰ ਮਥੁਰਾ ਤੋਂ ਬਾਅਦ ਦਿੱਲੀ ਆ ਕੇ ਰਹਿਣ ਲੱਗੇ, ਤਾਂ ਫਿਰ ਉਹਨਾਂ ਦੇ ਇੱਕ ਨਜ਼ਦੀਕੀ ਨੇ ਧੋਖੇ ਨਾਲ ਉਹਨਾਂ ਨੂੰ ਅੱਠ ਸਤੰਬਰ ਉੱਨੀ ਸੌ ਛੱਬੀ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਅਸ਼ਫਾਕ ਉੱਲ੍ਹਾ ਨੂੰ ਲਖਨਊ ਲਿਆਂਦਾ, ਜਿੱਥੇ ਉਹ ਕੇਸ ਕਕੋਰੀ ਕਾਂਡ ਰੇਲ ਦੀ ਲੁੱਟ ਦਾ ਚੱਲ ਰਿਹਾ ਸੀ। ਸਚਿੰਦਰਨਾਥ ਬਖਸ਼ੀ ਉਸ ਵਕਤ ਕਕੋਰੀ ਕੇਸ ਦੇ ਮੁਕੱਦਮੇ ਦੇ ਵਿੱਚ ਉਲਝਿਆ ਹੋਇਆ ਸੀਗਾ, ਚੱਲ ਰਿਹਾ ਸੀ ਸਚਿੰਦਰਨਾਥ ਤੇ। ਅਸ਼ਫਾਕ ਉੱਲ੍ਹਾ ਖਾਨ ਨੂੰ ਮੌਤ ਦੀ ਸਜ਼ਾ ਸੁਣਾਈ ਗਈ, ਜੋ ਉਹਨਾਂ ਨੇ ਖੁਸ਼ੀ ਨਾਲ ਪ੍ਰਵਾਨ ਕੀਤੀ। ਫੈਜ਼ਾਬਾਦ ਦੇ ਵਿੱਚ, ਇਸ ਅਯੁੱਧਿਆ ਫੈਜ਼ਾਬਾਦ ਜਿਹਨੂੰ ਕਿਹਾ ਜਾਂਦਾ, ਦੋ ਜ਼ਿਲ੍ਹੇ ਨੇ, ਦੋ ਸ਼ਹਿਰ ਨੇ, ਇੱਕ ਅਯੁੱਧਿਆ, ਦੂਸਰਾ ਫੈਜ਼ਾਬਾਦ। ਫੈਜ਼ਾਬਾਦ ਦੇ ਵਿੱਚ ਉੱਨੀ ਦਸੰਬਰ ਅੱਜ ਦੇ ਦਿਨ ਉੱਨੀ ਸੌ ਸਤਾਈ ਨੂੰ ਅਸ਼ਫਾਕ ਉੱਲ੍ਹਾ ਸਵੇਰੇ ਉੱਠਿਆ, ਉਹਨਾਂ ਨੇ ਨਮਾਜ਼ ਅਦਾ ਕੀਤੀ, ਕੁਰਾਨ ਪੜ੍ਹੀ। ਸਵੇਰੇ ਛੇ ਵਜੇ ਜਦੋਂ ਉਹਨਾਂ ਨੂੰ ਫਾਂਸੀ ਦੇ ਫੰਦੇ ਵੱਲ ਲਿਜਾਇਆ ਜਾ ਰਿਹਾ ਸੀ, ਤਾਂ ਉਦੋਂ ਵੀ ਉਹਨਾਂ ਦੇ ਝੋਲੇ ਦੇ ਵਿੱਚ ਕੁਰਾਨ ਸ਼ਰੀਫ ਸੀ, ਉਹ ਉਸ ਦੀਆਂ ਆਇਤਾਂ ਪੜ੍ਹ ਰਿਹਾ ਸੀ। ਫਾਂਸੀ ਦਾ ਰੱਸਾ ਚੁੰਮਦਿਆਂ ਅਸ਼ਫਾਕ ਉੱਲ੍ਹਾ ਨੇ ਆਖਿਆ ਕਿ ਮੈਂ ਕਦੇ ਵੀ ਕਿਸੇ ਦਾ ਕਤਲ ਕਰਕੇ ਆਪਣੇ ਹੱਥ ਖੂਨ ਨਾਲ ਗੰਦੇ ਨਹੀਂ ਕੀਤੇ। ਮੈਂ ਅੱਲ੍ਹਾ ਤੋਂ ਇਨਸਾਫ ਮੰਗਾਂਗਾ, ਮੇਰੇ ਤੇ ਲਾਏ ਸਾਰੇ ਦੋਸ਼ ਸਰਾਸਰ ਗਲਤ ਨੇ। ਉਸ ਨੇ ਫਾਂਸੀ ਦਾ ਰੱਸਾ ਗਲ ਵਿੱਚ ਪਾਉਂਦਿਆਂ ਇਹ ਕੰਪ ਪੰਕਤੀਆਂ ਉਚਾਰੀਆਂ, ਫਨਾ ਹੈ ਸਭ ਕੇ ਲੀਏ ਹਮ ਪੇ ਕੁਛ ਨਹੀਂ ਮੌਕੂਫ, ਬਕਾ ਹੈ ਏਕ ਫਕਤ ਜਾਤੇ ਕਰਿਬਕਾ ਕਰਿਬਿਆ ਕੇ ਲੀਏ, ਜਾਤੇ ਕਿਬਰਿਆ ਕੇ ਲੀਏ, ਤੰਗ ਆਕਰ ਹਮ ਉਨਕੇ ਜ਼ੁਲਮ ਸੇ ਬੇਦਾਦ, ਚੱਲ ਦੀਏ ਸੂ ਆਦਮ ਜਿਦਾਨੇ ਫੈਜ਼ਾਬਾਦ ਸੇ। ਹੁਣ ਇਹ ਫੈਜ਼ਾਬਾਦ ਤੋਂ ਜਿਸ ਦੇ ਲਈ ਉਹ ਕੁਰਬਾਨੀ ਕਰਨ ਲਈ ਜਾਂਦਾ ਤੇ ਸ਼ੇਰ ਫੈਜ਼ਾਬਾਦ ਦਾ ਜ਼ਿਕਰ ਕਰਦਾ ਤੇ ਕੁਝ ਸਿਰ ਫਿਰਿਆਂ ਨੂੰ ਸ਼ਾਇਦ ਇਹ ਫੈਜ਼ਾਬਾਦ ਵੀ ਚੁੱਭਦਾ। ਉਹ ਫੈਜ਼ਾਬਾਦ ਦੀ ਜਗ੍ਹਾ ਹੋਰ ਪਤਾ ਨਹੀਂ ਕੀ ਬਣਾਉਣਾ ਚਾਹੁੰਦੇ ਆ। ਉਹਨਾਂ ਨੂੰ ਮੁਸ਼ਕ ਆਉਂਦੀ ਹੈ ਇਸ ਫੈਜ਼ਾਬਾਦ ਚੋਂ ਇਸਲਾਮ ਦੀ। ਪਰ ਇਹ ਫੈਜ਼ਾਬਾਦ ਚੋਂ ਉੱਠਿਆ ਗੱਭਰੂ, ਜਿਹੜਾ ਕਿ ਬਹੁਤ ਇਹਨਾਂ ਦੇ ਕਿੱਸੇ ਨੇ, ਇੱਕ ਦੂਸਰੇ ਤੇ ਜਾਨ ਵਾਰਦੇ ਸਨ ਪੰਡਤ ਰਾਮ ਪ੍ਰਸਾਦ ਬਿਸਮਿਲ ਤੇ ਅਸ਼ਫਾਕ ਉੱਲ੍ਹਾ। ਪਰ ਅੱਜ ਦੇ ਖੌਤੀ ਹਿੰਦੂਤਵੀ, ਮੈਨੂੰ ਇਹ ਕਹਿੰਦੇ ਸੰਕੋਚ ਨਹੀਂ ਹੈ, ਇਸਲਾਮ ਦੇ ਨਾਂ ਤੇ ਜ਼ਹਿਰ ਫੈਲਾਉਣ ਦਾ ਕੰਮ ਕਰਦੇ ਨੇ, ਖਾਸ ਕਰਕੇ ਬੀਜੇਪੀ ਦੇ ਕੁਝ ਸੱਜਣ, ਆਰ ਐਸ ਐਸ ਦੇ ਕੁਝ ਸੱਜਣ। ਸੋ ਕਿਵੇਂ ਇਹਨਾਂ ਦੋਸਤੀਆਂ ਨੂੰ ਖਤਮ ਕਰ ਦਿਓਗੇ? ਅਸ਼ਫਾਕ ਹਿੰਦੂ ਮੁਸਲਮ ਏਕਤਾ ਦਾ ਪੱਕਾ ਮਦਈ ਸੀ, ਉਹ ਪੱਕਾ ਮੁਸਲਮਾਨ ਸੀ, ਪਰ ਉਹ ਚਾਹੁੰਦਾ ਸੀ ਕਿ ਹਿੰਦੁਸਤਾਨ ਇੱਕ ਸੁਤੰਤਰ ਰਾਸ਼ਟਰ ਬਣੇ, ਜਿਸ ਦੇ ਵਿੱਚ ਅਮੀਰ ਤੇ ਗਰੀਬ ਬਿਨਾਂ ਕਿਸੇ ਧਾਰਮਿਕ ਤੰਗਦਿਲੀ ਦੇ ਅਮਨ ਅਮਾਨ ਨਾਲ ਰਹਿਣ। ਫਾਂਸੀ ਲੱਗਣ ਤੋਂ ਤਿੰਨ ਦਿਨ ਪਹਿਲਾਂ ਅਸ਼ਫਾਕ ਉੱਲ੍ਹਾ ਖਾਨ ਨੇ ਫੈਜ਼ਾਬਾਦ ਦੇ ਲੋਕਾਂ ਦੇ ਨਾਂ ਤੇ ਇੱਕ ਸੰਦੇਸ਼ ਵੀ ਦਿੱਤਾ ਕਿ ਸਮੂਹ ਭਾਰਤ ਵਾਸੀਓ, ਆਪਣੇ ਧਰਮਾਂ ਤੋਂ ਉੱਪਰ ਉੱਠ ਕੇ ਆਪਣੇ ਦੇਸ਼ ਦੀ ਏਕਤਾ ਤੇ ਖੁਸ਼ਹਾਲੀ ਵਾਸਤੇ ਕੰਮ ਕਰੋ। ਉਸਨੇ ਇਹ ਵੀ ਆਖਿਆ ਕਿ ਦੇਸ਼ ਵਾਸੀ ਧਰਮਾਂ ਦੇ ਨਾਂ ਤੇ ਆਪਸ 'ਚ ਨਾ ਲੜਨ। ਉਹਨਾਂ ਨੂੰ ਮਾਣ ਸੀ ਕਿ ਉਹ ਦੇਸ਼ ਦਾ ਪਹਿਲਾ ਮੁਸਲਮਾਨ ਸੀ ਜਿਸ ਨੂੰ ਜੰਗੇ ਆਜ਼ਾਦੀ ਦੇ ਵਿੱਚ ਫਾਂਸੀ ਦਿੱਤੀ ਜਾ ਰਹੀ ਹੈ।
ਅਤੇ ਉਸ ਤੋਂ ਬਾਅਦ ਕਈ ਹੋਰ ਲੋਕ ਸੀਗੇ ਜਿਹੜੇ ਮੁਸਲਮਾਨ ਧਰਮ 'ਚੋਂ ਸੀ, ਦੇਸ਼ ਲਈ ਸ਼ਹੀਦ ਹੋਏ। ਅਸ਼ਫਾਕ ਉੱਲ੍ਹਾ ਚੰਗਾ ਸ਼ਾਇਰ ਸੀ, ਕਵੀ ਸੀ। ਉਸਨੇ ਹਸਰਤ ਤਖੱਲਸ ਦੇ ਅਧੀਨ ਦੇਸ਼ ਭਗਤੀ ਦੀਆਂ ਕਵਿਤਾਵਾਂ ਲਿਖੀਆਂ, ਜੋ ਹਿੰਦੀ ਅਤੇ ਅੰਗਰੇਜ਼ੀ ਦੇ ਵਿੱਚ ਲੇਖ ਕਵਿਤਾਵਾਂ ਵੀ ਲਿਖੀਆਂ। ਭਾਰਤ ਦੀ ਸੁਤੰਤਰਤਾ ਸੰਗਰਾਮ ਦੇ ਵਿੱਚ ਇਤਿਹਾਸ ਦੇ ਵਿੱਚ ਰਾਮ ਪ੍ਰਸਾਦ ਬਿਸਮਲ ਅਤੇ ਅਸ਼ਫਾਕ ਉੱਲ੍ਹਾ ਦੀ ਭੂਮਿਕਾ ਬਿਨਾਂ ਸ਼ੱਕ ਹਿੰਦੂ ਮੁਸਲਿਮ ਏਕਤਾ ਦੀ ਇੱਕ ਵੱਡੀ ਉਦਾਹਰਨ ਹੈ। ਅਤੇ ਸੱਚਮੁੱਚ ਅਸ਼ਫਾਕ ਉੱਲ੍ਹਾ ਇੱਕ ਸੱਚਾ ਮੁਸਲਿਮ ਸੀ ਅਤੇ ਸੱਚਾ ਦੇਸ਼ ਭਗਤ ਭਾਰਤੀ ਸੀ ਅਤੇ ਅਜਿਹੇ ਵਤਨ ਪ੍ਰੇਮੀਆਂ 'ਤੇ ਹਮੇਸ਼ਾ ਸਾਨੂੰ ਮਾਣ ਹੋਣਾ ਚਾਹੀਦਾ। ਹੁਣ ਅਖੌਤੀ ਜਿਹੜੇ ਦੇਸ਼ ਪ੍ਰੇਮੀ, ਰਾਸ਼ਟਰ ਪ੍ਰੇਮੀ ਕਹਾਉਂਦੇ ਲੋਕ ਨੇ, ਜਿਹੜੇ ਸ਼੍ਰੀ ਰਾਮ ਦੀ ਜਨਮ ਭੂਮੀ ਦੀ ਜ਼ਮੀਨ ਵੀ ਵੇਚ ਗਏ ਨੇ, ਕੀ ਉਹਨਾਂ ਨੂੰ ਸ਼੍ਰੀ ਰਾਮ ਰਾਜ ਦੇ ਪੁੱਤਰ ਕਹੋਗੇ? ਜਿਹੜੇ ਦੇਸ਼ ਦਾ ਖਜ਼ਾਨਾ ਲੁੱਟ-ਲੁੱਟ ਕੇ ਭਰ ਰਹੇ ਨੇ, ਜਿਹੜੇ ਦੇਸ਼ ਦੇ ਗਰੀਬ ਹਿੰਦੂਆਂ ਨੂੰ ਨਫ਼ਰਤ ਕਰਦੇ ਨੇ ਕਿ ਤੂੰ ਭਗਵਾਨ ਦੇ ਪਹਿਰਾ ਤੋਂ ਹੋਇਆ, ਤੂੰ ਦਲਿਤ ਹੈ, ਤੂੰ ਫਲਾਂ, ਕੀ ਉਹ ਸ਼੍ਰੀ ਰਾਮ ਭਗਤ ਨੇ? ਸੋ ਇਸ ਕਰਕੇ ਸਮਿਆਂ ਦੇ ਸੱਚ ਨੂੰ ਪਹਿਚਾਣੋ ਅਤੇ ਅਸ਼ਫਾਕ ਉੱਲ੍ਹਾ ਦੀ ਸ਼ਹਾਦਤ 'ਤੇ ਅੱਜ ਉਹਨਾਂ ਦੇ ਸ਼ਹਾਦਤ ਦਿਨ 'ਤੇ, ਜੋ ਅੱਜ ਦੇ ਦਿਨ ਉੱਨੀ ਸੌ ਸਤਾਈ ਦੇ ਵਿੱਚ ਸਾਡੇ ਤੋਂ ਰੁਖਸਤ ਹੋਏ, ਸਿਜਦਾ ਸਲੂਟ ਹੈ। ਅਤੇ ਦੂਸਰੇ ਪਾਸੇ ਹੁਣ ਜੇ ਜ਼ਿਕਰ ਕਰੀਏ, ਇੱਕ ਆਰਟੀਕਲ ਹੈ ਜੋ ਬਿਜਲੀ ਬਿੱਲ ਆ ਰਹੇ ਨੇ, ਬਿਜਲੀ 'ਤੇ ਜੋ ਸਬਸਿਡੀਆਂ ਖਤਮ ਹੋ ਰਹੀਆਂ ਨੇ, ਇਸ ਦਾ ਪੰਜਾਬ ਨੂੰ ਵੱਡਾ ਖੌਫ ਹੈ। ਪਾਰਲੀਮੈਂਟ ਦੇ ਇਸ ਸੈਸ਼ਨ ਦੇ ਵਿੱਚ ਬਿਜਲੀ ਬਿੱਲ ਦਾ ਜੋ ਮਸਵਦਾ ਚੱਲ ਰਿਹਾ ਜਾਂ ਬਿਜਲੀ ਬਿੱਲ ਵੀਹ ਸੌ ਪੱਚੀ ਨਿੱਜੀਕਰਨ ਵੱਲ ਵਧਦਾ ਖੇਤਰ ਹੈ। ਜਿਵੇਂ ਪੰਜਾਬ ਦੇ ਵਿੱਚ ਵੀ ਘਰਾਂ ਦੀ ਬਿਜਲੀ ਫ੍ਰੀ ਹੈ ਬਹੁਤ ਹੱਦ ਤੱਕ, ਜਾਂ ਖੇਤੀ ਸੈਕਟਰ ਦੀ ਬਿਜਲੀ ਫ੍ਰੀ ਹੈ। ਸੋ ਇਸ ਬਿਜਲੀ ਬਿੱਲ ਵੀਹ ਸੌ ਪੱਚੀ ਜੋ ਮੋਦੀ ਸਰਕਾਰ ਲਿਆ ਰਹੀ ਹੈ, ਉਸ ਦਾ ਬਹੁਤ ਖਮਿਆਜਾ ਜਾਂ ਨੁਕਸਾਨ ਪੰਜਾਬ ਨੂੰ ਹੋ ਸਕਦਾ। ਇਸ ਬਾਰੇ ਪ੍ਰੋਫੈਸਰ ਨਵਰੀਤ ਕੌਰ ਨੇ, ਮੈਂ ਇਹਨਾਂ ਦਾ ਆਰਟੀਕਲ ਪਹਿਲੀ ਵਾਰੀ ਵੇਖ ਰਿਹਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪਬਲਿਕ ਐਡਮਿਨਿਸਟ੍ਰੇਸ਼ਨ ਲੋਕ ਪ੍ਰਸ਼ਾਸਨ ਵਿਭਾਗ 'ਚ ਪ੍ਰੋਫੈਸਰ ਨੇ, ਪ੍ਰੋਫੈਸਰ ਨਵਪ੍ਰੀਤ ਕੌਰ ਦਾ ਆਰਟੀਕਲ ਹੈ ਟ੍ਰਿਬਿਊਨ 'ਚੋਂ। ਧੰਨਵਾਦ ਸਹਿਤ। ਬਿਜਲੀ ਬਿੱਲ ਬਾਰੇ ਕਈ ਜਾਣਕਾਰੀਆਂ ਨੇ, ਆਪਾਂ ਸਾਂਝਾ ਕਰਦੇ ਹਾਂ। ਪ੍ਰੋਫੈਸਰ ਨਵਪ੍ਰੀਤ ਕੌਰ ਲਿਖਦੇ ਨੇ ਕਿ ਬਿਜਲੀ ਖੇਤਰ ਨੂੰ ਨਿੱਜੀਕਰਨ ਦੇ ਖਤਰੇ ਦਾ ਪਿਛਲੇ ਕੁਝ ਸਮੇਂ ਤੋਂ ਖਤਰਾ ਮਹਿਸੂਸਿਆ ਜਾ ਰਿਹਾ, ਪਰ ਹੁਣ ਇੱਕ ਵਿਕਰਾਲ ਰੂਪ ਦੇ ਵਿੱਚ ਸਾਹਮਣੇ ਆ ਗਿਆ। ਪ੍ਰਸਤਾਵਿਤ ਬਿਜਲੀ ਸੋਧ ਬਿੱਲ ਦੀਆਂ ਧਾਰਾਵਾਂ ਤੇ ਉਪ ਧਾਰਾਵਾਂ ਤੇ ਵਪਾਰੀਕਰਨ ਤੇ ਕੇਂਦਰੀਕਰਨ ਵੱਲ ਜੋ ਵਧਦੇ ਕਦਮ ਨੇ, ਉਸ ਦੌਰਾਨ ਇਹ ਸਪਸ਼ਟ ਸੰਕੇਤ ਨੇ ਕਿ ਬਿਜਲੀ ਬਿੱਲ ਸ਼ਾਇਦ ਪੰਜਾਬ ਦੇ ਲਈ ਜੋ ਕੁਛ ਹੋਏਗਾ। ਸੋ ਪੰਜਾਬ ਦੀਆਂ ਬਿਜਲੀ ਕੰਪਨੀਆਂ ਜੋ ਡਿਸਕੌਮ ਨੇ, ਉਹਨਾਂ ਨੂੰ ਇੱਕ ਐਸੀ ਮਾਰਕੀਟ ਪ੍ਰਣਾਲੀ ਹੇਠ ਲਿਆਂਦਾ ਜਾ ਰਿਹਾ ਜਿਨ੍ਹਾਂ ਦਾ ਨਿਯੰਤਰਣ ਕੇਂਦਰ ਦੇ ਹੱਥ ਵਿੱਚ ਹੋਵੇਗਾ ਅਤੇ ਅਖੀਰ ਦੇ ਵਿੱਚ ਭਾਰਤ ਦਾ ਸਰਕਾਰੀ ਬਿਜਲੀ ਖੇਤਰ ਪੂਰੀ ਤਰ੍ਹਾਂ ਨਿੱਜੀਕਰਨ ਹੋ ਜਾਏਗਾ, ਜਿਵੇਂ ਮੋਬਾਈਲ ਦਾ ਹੋ ਰਿਹਾ। ਇਸੇ ਕਰਕੇ ਵੈਸੇ ਬਹੁਤ ਸਾਰੇ ਕਿਸਾਨ ਜਾਂ ਆਮ ਲੋਕ ਜਿਹੜੇ ਨਵੇਂ ਮੀਟਰ ਨੇ ਉਹਨਾਂ ਦਾ ਵੀ ਵਿਰੋਧ ਕਰ ਰਹੇ ਨੇ, ਸਮਾਰਟ ਮੀਟਰਾਂ ਦਾ।
ਪਿਛਲੇ ਵੀਹ ਸਾਲਾਂ ਤੋਂ, ਦੋ ਦਹਾਕਿਆਂ ਤੋਂ ਭਾਰਤ ਵਿੱਚ ਬਿਜਲੀ ਦੀ ਖਪਤ ਅਤੇ ਬਿਜਲੀ ਦੇ ਉਤਪਾਦਨ ਦੋਵਾਂ ਦੇ ਵਿੱਚ ਵਾਧਾ ਹੋਇਆ। Central Electricity Regulatory Commission C E R C ਦੇ ਅੰਕੜਿਆਂ ਦੇ ਮੁਤਾਬਕ ਕੁੱਲ ਬਿਜਲੀ ਉਤਪਾਦਨ ਵੀਹ ਸੌ ਅੱਠ ਨੌ ਦੇ ਵਿੱਚ ਸੱਤ ਸੌ ਸੰਤਾਲੀ ਬਿਲੀਅਨ ਯੂਨਿਟ ਤੋਂ ਵੱਧ ਕੇ ਵੀਹ ਸੌ ਤੇਈ ਚੌਵੀ ਦੇ ਵਿੱਚ ਸਤਾਰਾਂ ਸੌ ਉਨਤਾਲੀ ਬਿਲੀਅਨ ਯੂਨਿਟ ਤੱਕ ਪਹੁੰਚ ਗਿਆ। ਸਰਕਾਰੀ ਅੰਕੜਿਆਂ ਤੋਂ ਇਹ ਅੰਦਾਜ਼ਾ ਲੱਗਦਾ ਹੈ ਕਿ ਬਿਜਲੀ ਖੇਤਰ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦੀ ਸਾਲਾਨਾ ਕਮਾਈ ਦੀ ਸੰਭਾਵਨਾ ਹੈ। ਸਾਡੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ ਬਿਜਲੀ ਖੇਤਰ ਦੇ ਕਾਨੂੰਨ ਦੇ ਵਿੱਚ ਬਦਲਾਅ ਕਰਕੇ ਇਸ ਨੂੰ ਨਿੱਜੀ ਅਦਾਰਿਆਂ ਨੂੰ ਦੇਣ ਦੀ ਤਿਆਰੀ ਪਹਿਲਾਂ ਹੀ ਕਰ ਲਈ ਸੀ। ਸਭ ਤੋਂ ਪਹਿਲਾਂ ਦੋ ਹਜ਼ਾਰ ਤਿੰਨ ਦੇ ਵਿੱਚ ਬਿਜਲੀ ਐਕਟ ਦੇ ਨਾਲ ਨਿੱਜੀ ਕੰਪਨੀਆਂ ਨੂੰ ਬਿਜਲੀ ਖੇਤਰ ਦੇ ਵਿੱਚ ਨਿਵੇਸ਼ ਕਰਨ ਦੀ ਆਗਿਆ ਮਿਲੀ। ਇਸ ਕਾਨੂੰਨ ਦੇ ਨਾਲ ਬਿਜਲੀ ਪੈਦਾ ਕਰਨ ਵਾਲੇ ਖੇਤਰ ਦੇ ਵਿੱਚ ਨਿੱਜੀ ਕੰਪਨੀਆਂ ਦਾ ਦਾਖਲਾ ਹੋ ਚੁੱਕਾ ਹੈ, ਪਰ ਬਿਜਲੀ ਦੀ ਵੰਡ ਦਾ ਖੇਤਰ ਹਾਲੇ ਤੱਕ ਸਰਕਾਰ ਦੇ ਅਧੀਨ ਹੈ। ਬਿਜਲੀ ਖੇਤਰ ਦੀ ਨਿੱਜੀਕਰਨ ਦੀ ਸ਼ੁਰੂਆਤ ਸਮਾਰਟ ਮੀਟਰਾਂ ਦੀ ਸਕੀਮ ਦੇ ਤਹਿਤ ਵੀਹ ਸੌ ਇੱਕੀ 'ਚ ਸ਼ੁਰੂ ਕੀਤੀ ਗਈ। ਸੁਦੀਪ ਦੱਤਾ ਦੇ ਅਨੁਸਾਰ ਬਿਜਲੀ ਮੰਤਰਾਲੇ ਨੇ ਜਨਤਕ ਬਿਜਲੀ ਖੇਤਰ 'ਤੇ ਕੀਤੇ ਯੋਜਨਾਬੱਧ ਹਮਲੇ ਦੇ ਵਿੱਚ ਇੱਕ ਬਹੁਤ ਹੀ ਨੁਕਸਦਾਰ ਸਮਾਰਟ ਮੀਟਰਿੰਗ ਪ੍ਰੋਜੈਕਟ ਸ਼ੁਰੂ ਕੀਤਾ। ਪ੍ਰਸਤਾਵਿਤ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦੀਆਂ ਧਾਰਾਵਾਂ ਤੇ ਉਪਧਾਰਾਵਾਂ ਇਸ ਗੱਲ ਦਾ ਸਪਸ਼ਟ ਸੰਕੇਤ ਦਿੰਦੀਆਂ ਨੇ ਕਿ ਬਿਜਲੀ ਖੇਤਰ ਦੇ ਪ੍ਰਬੰਧਨ ਦਾ ਮੌਜੂਦਾ ਮਿਆਰੀ ਢਾਂਚਾ ਬੁਨਿਆਦੀ ਤੌਰ 'ਤੇ ਬਦਲਿਆ ਜਾ ਰਿਹਾ। ਨਵੀਂ ਸੋਧ ਮੁਤਾਬਕ ਇੱਕੋ ਖੇਤਰ ਦੇ ਵਿੱਚ ਬਿਜਲੀ ਵੰਡਣ ਲਈ ਇੱਕ ਤੋਂ ਵੱਧ ਕੰਪਨੀਆਂ ਨੂੰ ਲਾਇਸੈਂਸ ਦਿੱਤਾ ਜਾ ਸਕਦਾ ਹੈ। ਬਿਜਲੀ ਵੰਡਣ ਵਾਲੀਆਂ ਜਿਹੜੀਆਂ ਕੰਪਨੀਆਂ ਇੱਕੋ ਖੇਤਰ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹ ਸਿਰਫ ਆਪਣੀਆਂ ਹੀ ਤਾਰਾਂ 'ਤੇ ਨੈੱਟਵਰਕ ਨਹੀਂ ਵਰਤਣਗੀਆਂ। ਜੇਕਰ ਉਹ ਚਾਹੁਣ ਤਾਂ ਸਾਂਝਾ ਨੈੱਟਵਰਕ ਵੀ ਵਰਤ ਸਕਦੀਆਂ ਨੇ। ਉਹ ਵੀ ਜਿਵੇਂ ਟੈਲੀਫੋਨ ਵਾਲਾ, ਮੋਬਾਈਲ ਵਾਲਾ ਸਿਸਟਮ ਹੈ। ਨਵਾਂ ਬੁਨਿਆਦੀ ਢਾਂਚਾ ਬਣਾਉਣ ਦੀ ਬਜਾਏ ਇਹ ਰਾਜ ਸਰਕਾਰਾਂ ਦੁਆਰਾ ਦਹਾਕਿਆਂ ਤੋਂ ਬਣਾਏ ਗਏ ਜਿਹੜੇ ਮੌਜੂਦਾ ਬਿਜਲੀ ਨੈੱਟਵਰਕ ਨੇ, ਥਰਮਲ ਨੇ, ਸਿਸਟਮ ਨੇ, ਗ੍ਰਿਡ ਨੇ, ਉਹਨਾਂ ਨੂੰ ਹੀ ਵਰਤ ਸਕਣਗੇ। ਇਸ ਦਾ ਉਦੇਸ਼ ਬਿਜਲੀ ਵੰਡ ਦੇ ਵਿੱਚ ਨਿੱਜੀ ਖੇਤਰ ਦੀਆਂ ਕੰਪਨੀਆਂ ਦਾ ਰਾਹ ਖੋਲ੍ਹਣਾ ਹੈ, ਕਿਉਂਕਿ ਕਮਾਈ ਦਾ ਬਹੁਤ ਵੱਡਾ ਜ਼ਰੀਆ ਹੈ। ਪ੍ਰਸਤਾਵਿਤ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਇਸ ਖੇਤਰ ਦੇ ਵਿੱਚ ਵੱਡਾ ਬਦਲਾਅ ਕਰਨ ਜਾ ਰਿਹਾ। ਪਹਿਲਾਂ ਡਿਸਟ੍ਰੀਬਿਊਟਰਾਂ 'ਤੇ ਜ਼ਿੰਮੇਵਾਰੀ ਹੁੰਦੀ ਸੀ ਕਿ ਉਹ ਆਪਣੇ ਖੇਤਰ ਦੇ ਹਰ ਗਾਹਕ ਨੂੰ ਬਿਨਾਂ ਕਿਸੇ ਭੇਦਭਾਵ ਦੇ ਬਿਜਲੀ ਪਹੁੰਚਾਉਣ। ਇਸ ਨੂੰ ਯੂਨੀਵਰਸਲ ਸਰਵਿਸ ਓਬਲੀਗੇਸ਼ਨ ਯੂ ਐਸ ਓ ਕਿਹਾ ਜਾਂਦਾ ਸੀ। ਨਿੱਜੀ ਸਪਲਾਇਰ ਹੁਣ ਕਿਸੇ ਵੀ ਸਰਵ ਵਿਆਪਕ ਸੇਵਾ ਜ਼ਿੰਮੇਵਾਰੀ ਨਿਭਾਉਣ ਲਈ ਪਾਬੰਦ ਨਹੀਂ ਹੋਣਗੇ। ਧਾਰਾ ਤਰਤਾਲੀ ਓਬਲੀਕ ਚਾਰ ਦੇ ਸੋਧ ਮੁਤਾਬਕ ਹੁਣ ਇੱਕ ਮੈਗਾਵਾਟ ਤੋਂ ਵੱਧ ਬਿਜਲੀ ਵਰਤਣ ਵਾਲੇ ਖਪਤਕਾਰ ਜਿਵੇਂ ਉਦਯੋਗ ਜਾਂ ਰੇਲਵੇ ਨਿੱਜੀ ਬਿਜਲੀ ਕੰਪਨੀਆਂ ਤੋਂ ਲੈ ਸਕਣਗੇ। ਇਸ ਨਾਲ ਸਰਕਾਰੀ ਬਿਜਲੀ ਕੰਪਨੀਆਂ ਨੂੰ ਵੱਡਾ ਨੁਕਸਾਨ ਹੋਵੇਗਾ, ਕਿਉਂਕਿ ਉਹਨਾਂ ਦੀ ਸਭ ਤੋਂ ਵੱਧ ਕਮਾਈ ਇਹਨਾਂ ਵੱਡੇ ਗਾਹਕਾਂ ਤੋਂ ਹੁੰਦੀ ਹੈ। ਸਰਕਾਰੀ ਕੰਪਨੀਆਂ ਕੋਲ ਸਿਰਫ ਘੱਟ ਬਿਜਲੀ ਵਰਤਣ ਵਾਲੇ, ਆਰਥਿਕ ਪੱਖੋਂ ਕਮਜ਼ੋਰ ਜਾਂ ਸਬਸਿਡੀ ਵਾਲੇ ਗਾਹਕ ਹੀ ਰਹਿ ਜਾਣਗੇ। ਇਸ ਨਾਲ ਉਹਨਾਂ ਦੀ ਆਮਦਨ ਤੇ ਖਰਚ ਦੇ ਵਿੱਚ ਸੰਤੁਲਨ ਖਤਮ ਹੋ ਜਾਵੇਗਾ।
ਜਾਣੀ ਜਿੰਨੇ ਫ੍ਰੀ ਮੀਟਰਾਂ ਵਾਲੇ ਨੇ ਉਹ ਸਿਰਫ ਬਿਜਲੀ ਬੋਰਡ ਕੋਲ ਰਹਿ ਜਾਣਗੇ। ਜਿੰਨੇ ਕਮਾਈ ਵਾਲੇ ਨੇ, ਜਿਨ੍ਹਾਂ ਤੋਂ ਜਿਵੇਂ ਰੇਲਵੇ ਹੈ ਜਾਂ ਵੱਡੀਆਂ ਕੰਪਨੀਆਂ ਨੇ ਜਿਨ੍ਹਾਂ ਤੋਂ ਸਰਕਾਰ ਦੇ ਬਿੱਲ ਤਾਰੇ ਜਾਂਦੇ ਨੇ, ਬਿੱਲ ਬੱਤੀਆਂ ਦੇ, ਉਹ ਪ੍ਰਾਈਵੇਟ ਤੋਂ ਬਿਜਲੀ ਖਰੀਦ ਸਕਣਗੇ। ਪ੍ਰਾਈਵੇਟ ਵਾਲੇ ਸ਼ੁਰੂਆਤ 'ਚ ਸਸਤੀ ਦੇਣਗੇ ਆਪਣੇ ਯੂਨਿਟ ਲਾ ਕੇ। ਹੁਣ ਵੈਸੇ ਜੇ ਦੇਖੋ ਦੋਸਤੋ, ਪੰਜਾਬ ਦੇ ਵਿੱਚ ਕਿੰਨੇ ਸੂਰਜੀ ਸੋਲਰ ਪਲਾਂਟ ਆ, ਬਠਿੰਡਾ ਸਾਈਡ, ਮੁਕਤਸਰ ਸਾਈਡ ਤਾਂ ਬਹੁਤ ਲੱਗ ਰਹੇ ਨੇ, ਆਹ ਨਹਿਰਾਂ 'ਤੇ ਲੱਗ ਰਹੇ ਨੇ, ਆਹ ਸਾਡੇ ਪਿੰਡਾਂ ਦੇ ਲਾਗੇ ਇੱਕ ਆਹ ਜਲੰਧਰ ਦੇ ਅਖਬਾਰ ਵਾਲਿਆਂ ਨੇ ਲਾਇਆ ਹੋਇਆ, ਦੋਰਾਹੇ ਵਾਲੀ ਨਹਿਰ 'ਤੇ ਲਾਇਆ ਹੋਇਆ। ਇਸ ਤਰ੍ਹਾਂ ਹੁਣ ਨਿੱਜੀ ਕੰਪਨੀਆਂ ਸਿਰਫ ਲਾਭਕਾਰੀ ਗਾਹਕਾਂ ਨੂੰ ਚੁਣਨਗੀਆਂ, ਪੇਂਡੂ ਜਾਂ ਘੱਟ ਆਮਦਨ ਵਾਲਿਆਂ ਨੂੰ ਜਿਨ੍ਹਾਂ ਦੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਬਿੱਲ ਆਉਂਦੇ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਕਰਨਗੇ। ਇਸ ਨੂੰ ਅੰਗਰੇਜ਼ੀ ਦੇ ਵਿੱਚ ਚੈਰੀ ਪਿਕਿੰਗ ਕਿਹਾ ਜਾਂਦਾ। ਪ੍ਰੋਫੈਸਰ ਨਵਰੀਤ ਕੌਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਨੇ, ਲਿਖਦੇ ਨੇ ਕਿ ਧਾਰਾ ਇਕਾਹਠ ਜੀ ਦੀ ਸੋਧ ਟੈਰਿਫ ਨੂੰ ਬਿਜਲੀ ਦੀ ਅਸਲ ਲਾਗਤ ਦੇ ਬਰਾਬਰ ਤੇ ਕ੍ਰਾਸ ਸਬਸਿਡੀਆਂ ਨੂੰ ਤੇਜ਼ੀ ਨਾਲ ਖਤਮ ਕਰਨ ਦੀ ਗੱਲ ਕਰਦੀ ਹੈ। ਕ੍ਰਾਸ ਸਬਸਿਡੀ ਅਰਥਾਤ ਵੱਡੇ ਖਪਤਕਾਰ ਵੱਧ ਭੁਗਤਾਨ ਕਰਦੇ ਨੇ ਤਾਂ ਜੋ ਘਰੇਲੂ, ਖੇਤੀਬਾੜੀ ਜਾਂ ਕਮਜ਼ੋਰ ਵਰਗ ਜਾਂ ਘੱਟ ਰੇਟਾਂ 'ਤੇ ਬਿਜਲੀ ਲੈ ਸਕਣ। ਬਿੱਲ ਮੁਤਾਬਕ ਰੇਲਵੇ, ਮੈਟਰੋ ਤੇ ਨਿਰਮਾਣ ਖੇਤਰ ਲਈ ਇਹ ਸਬਸਿਡੀਆਂ ਪੰਜ ਸਾਲ ਦੇ ਵਿੱਚ ਹਟਾਈਆਂ ਜਾਣਗੀਆਂ। ਇਸ ਨਾਲ ਵੱਡੇ ਉਦਯੋਗ ਦੇ ਬਿੱਲ ਤਾਂ ਘਟਣਗੇ, ਪਰ ਸਰਕਾਰੀ ਸਿਸਟਮ ਦੀ ਉਹ ਆਮਦਨ ਘਟ ਜਾਵੇਗੀ ਜਿਸ ਨਾਲ ਗਰੀਬ ਤੇ ਪੇਂਡੂ ਗਾਹਕਾਂ ਨੂੰ ਸਖਤ ਸਸਤੀ ਬਿਜਲੀ ਮਿਲਦੀ ਹੈ। ਹੁਣ ਨਤੀਜੇ ਵਜੋਂ ਛੋਟੇ ਉਪਭੋਗਤਾਵਾਂ ਲਈ ਦਰਾਂ ਵਧਣਗੀਆਂ ਤੇ ਸਰਕਾਰ ਨੂੰ ਸਬਸਿਡੀ ਦੇਣ ਲਈ ਹੋਰ ਜਨਤਕ ਪੈਸਾ ਖਰਚਣਾ ਪਵੇਗਾ। ਇਹ ਤਬਦੀਲੀਆਂ ਅਮੀਰਾਂ ਲਈ ਫਾਇਦੇਮੰਦ, ਪਰ ਆਮ ਲੋਕਾਂ ਲਈ ਤੇ ਸਰਕਾਰ ਲਈ ਘਾਟੇ ਵਾਲੀਆਂ ਨੇ। ਭਾਰਤ ਵਿੱਚ ਜਿੱਥੇ ਬਿਜਲੀ ਦਾ ਨਿੱਜੀਕਰਨ ਹੋਇਆ, ਉੱਥੇ ਨਿੱਜੀ ਕੰਪਨੀਆਂ ਨੇ ਤਕਰੀਬਨ ਹਰ ਸਾਲ ਆਪਣੇ ਟੈਰਿਫ ਜਾਂ ਰੇਟ ਯੂਨਿਟਾਂ ਦੇ ਵਧਾਏ ਨੇ। ਟੈਰਿਫ ਦਰਾਂ ਦੇ ਵਿੱਚ ਇਸ ਤਰ੍ਹਾਂ ਦਾ ਵਾਧਾ ਦੀ ਇੱਕ ਮਿਸਾਲ ਬੰਬੇ ਹੈ। ਹਾਲ ਹੀ ਦੇ ਵਿੱਚ ਅੰਗਰੇਜ਼ੀ ਅਖਬਾਰ ਦੇ ਵਿੱਚ ਛਪੀਆਂ ਕੁਝ ਰਿਪੋਰਟਾਂ ਦੱਸਦੀਆਂ ਨੇ ਕਿ ਮਹਾਰਾਸ਼ਟਰ ਇਲੈਕਟ੍ਰੀਸਿਟੀ ਰੈਗੂਲੇਟਰੀ ਕਮਿਸ਼ਨ ਨੇ ਵਿੱਤੀ ਸਾਲ ਵੀਹ ਸੌ ਤੇਈ ਚੌਵੀ ਤੇ ਚੌਵੀ ਪੱਚੀ ਦੇ ਵਿੱਚ ਮੁੰਬਈ ਦੀਆਂ ਵੰਡ ਕੰਪਨੀਆਂ ਡਿਸਕੋਮਾਂ ਨੂੰ ਟੈਰਿਫ ਵਾਧਾ ਕਰਨ ਦੀ ਮਨਜ਼ੂਰੀ ਦਿੱਤੀ ਹੈ, ਜਾਣੀ ਉਹ ਜੋ ਮਰਜ਼ੀ ਰੇਟ ਲਾਉਣ। ਸੋ ਅਡਾਨੀ ਇਲੈਕਟ੍ਰੀਸਿਟੀ ਮੁੰਬਈ ਲਿਮਟਿਡ, ਜੋ ਬੰਬੇ ਦੇ ਉਪਨਗਰਾਂ ਦੇ ਵਿੱਚ ਬਿਜਲੀ ਦੀ ਵੰਡ ਕਰਦੀ ਹੈ, ਨੂੰ ਵੀਹ ਸੌ ਤੇਈ ਚੌਵੀ ਦੇ ਵਿੱਚ ਦੋ ਪੁਆਇੰਟ ਦੋ ਫੀਸਦੀ ਤੇ ਵੀਹ ਸੌ ਚੌਵੀ ਦੇ ਵਿੱਚ ਦੋ ਪੁਆਇੰਟ ਇੱਕ ਫੀਸਦੀ ਟੈਰਿਫ ਵਾਧੇ ਨੂੰ ਮਨਜ਼ੂਰੀ ਮਿਲੀ ਸੀ। ਇਸੇ ਤਰ੍ਹਾਂ ਕੰਪਨੀ ਬੈਸਟ, ਜੋ ਬੰਬੇ ਦੇ ਟਾਪੂ ਸ਼ਹਿਰ ਦੇ ਵਿੱਚ ਬਿਜਲੀ ਵੰਡ ਕਰਦੀ ਹੈ, ਉਸ ਨੂੰ, ਹੈਲੋ, ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਮੈਂ ਰਾਹੁਲ ਕਬੰਦਾ ਬੋਲਦਾ ਪਿਆ ਜੀ।
ਪੰਜ ਮਿੰਟ ਠਹਿਰ ਕੇ ਗੱਲ ਕਰਿਓ। ਅਤੇ ਇਸੇ ਦੌਰਾਨ ਇਹ ਬੰਬੇ ਦੇ ਵਿੱਚ ਜਿਵੇਂ ਅਡਾਨੀ ਦੀ ਕੰਪਨੀ ਨੂੰ ਇਹ ਆਗਿਆ ਮਿਲੀ ਹੈ ਰੇਟ ਵਧਾਉਣ ਦੀ, ਉਸੇ ਤਰ੍ਹਾਂ ਕੰਪਨੀ ਬੈਸਟ ਹੈ ਜੋ ਬੰਬੇ ਦੇ ਟਾਪੂ ਸ਼ਹਿਰ ਦੇ ਵਿੱਚ ਬਿਜਲੀ ਵੰਡਦੀ ਹੈ। ਵੀਹ ਸੌ ਤੇਈ ਚੌਵੀ ਦੇ ਵਿੱਚ ਇਸ ਨੂੰ ਪੰਜ ਪੁਆਇੰਟ ਸੱਤ ਫੀਸਦੀ ਅਤੇ ਵੀਹ ਸੌ ਚੌਵੀ ਪੱਚੀ 'ਤੇ ਛੇ ਪੁਆਇੰਟ ਪੈਂਤੀ ਫੀਸਦੀ, ਮਤਲਬ ਸੌ ਪਿੱਛੇ ਸਾਢੇ ਛੇ ਰੁਪਈਏ ਵਾਧਾ ਕਰਨ ਦੀ ਆਗਿਆ ਮਿਲੀ ਹੈ। ਇਸੇ ਤਰ੍ਹਾਂ ਟਾਟਾ ਪਾਵਰ ਹੈ, ਟਾਟਾ ਪਾਵਰ ਨੂੰ ਵੀਹ ਸੌ ਤੇਈ ਚੌਵੀ ਦੇ ਵਿੱਚ ਗਿਆਰਾਂ ਪੁਆਇੰਟ ਨੌ ਫੀਸਦੀ ਤੱਕ ਵਾਧਾ ਕਰਨ ਦੀ ਆਗਿਆ ਮਿਲ ਗਈ ਹੈ, ਬੱਲੇ। ਅਤੇ ਵੀਹ ਸੌ ਚੌਵੀ ਪੱਚੀ 'ਚ ਟਾਟਾ ਨੂੰ ਬਾਰਾਂ ਪੁਆਇੰਟ ਦੋ ਫੀਸਦੀ ਤੱਕ ਵਾਧੇ ਦੀ ਮਨਜ਼ੂਰੀ ਬੰਬੇ 'ਚ ਮਿਲ ਗਈ ਹੈ, ਯਾਨੀ ਸੌ ਪਿੱਛੇ ਬਾਰਾਂ ਰੁਪਏ ਵੀਹ ਪੈਸੇ। ਅਪ੍ਰੈਲ ਵੀਹ ਸੌ ਵੀਹ ਦੇ ਵਿੱਚ ਕੋਵਿਡ ਦੀ ਲਹਿਰ ਦੇ ਦੌਰਾਨ ਕੇਂਦਰ ਸਰਕਾਰ ਨੇ ਸਾਰੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਬਿਜਲੀ ਖੇਤਰ ਦੇ ਨਿੱਜੀਕਰਨ ਦਾ ਫੈਸਲਾ ਕੀਤਾ ਸੀ, ਜਿੰਨੀਆਂ ਵੀ ਯੂਟੀ ਨੇ, ਜਿਵੇਂ ਚੰਡੀਗੜ੍ਹ ਹੈ। ਇਸੇ ਤਰ੍ਹਾਂ ਚੰਡੀਗੜ੍ਹ ਪ੍ਰਸ਼ਾਸਨ ਨੇ ਬਿਜਲੀ ਖੇਤਰ ਦੇ ਨਿੱਜੀਕਰਨ ਨੂੰ ਮਨਜ਼ੂਰੀ ਨਵੰਬਰ ਵੀਹ ਸੌ ਵੀਹ 'ਚ ਦੇ ਦਿੱਤੀ। ਬਿਜਲੀ ਮਹਿਕਮੇ ਦੇ ਕਰਮਚਾਰੀਆਂ ਨੇ ਇਸ ਦੇ ਖਿਲਾਫ ਲੰਮੀ ਕਾਨੂੰਨੀ ਲੜਾਈ ਲੜੀ। ਅੰਤ ਵਿੱਚ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਖਾਰਜ ਹੋਣ ਕਰਕੇ ਬਿਜਲੀ ਵਿਭਾਗ ਨੂੰ ਦਸੰਬਰ ਵੀਹ ਸੌ ਚੌਵੀ ਦੇ ਵਿੱਚ ਐਮੀਨੈਂਟ ਇਲੈਕਟ੍ਰੀਸਿਟੀ ਕੰਪਨੀ ਦੇ ਹਵਾਲੇ ਕਰ ਦਿੱਤਾ ਗਿਆ। ਸੌਰੀ, ਇਹ ਅੰਕੜੇ ਬਿਜਲੀ ਦੇ ਨਿੱਜੀਕਰਨ ਦੇ ਸਿੱਧੇ ਨਤੀਜਿਆਂ ਤੇ ਉਹਨਾਂ ਰੈਗੂਲੇਟਰੀ ਏਜੰਸੀਆਂ ਦੇ ਵੱਧ ਰਹੇ ਟੈਰਿਫਾਂ ਨੂੰ ਹਰ ਸਾਲ ਮਨਜ਼ੂਰੀ ਦੇਣ ਦਾ ਰੁਝਾਨ ਦਰਸਾਉਂਦੇ ਨੇ। ਊਰਜਾ ਖੇਤਰ ਦੇ ਵਿੱਚ ਕੰਮ ਕਰ ਰਹੀਆਂ ਕੰਪਨੀਆਂ ਤੀਬਰ ਗਤੀ ਨਾਲ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਬਿਜਲੀ ਨੂੰ ਮੁਨਾਫੇ ਲਈ ਵਿਕਣ ਵਾਲੀ ਵਸਤੂ ਦੇ ਵਿੱਚ ਬਦਲ ਦਿੱਤਾ ਜਾਵੇ। ਸਰਕਾਰੀ ਰੈਗੂਲੇਟਰੀ ਏਜੰਸੀਆਂ ਵੀ ਇਸ ਵਿੱਚ ਕੋਈ ਰੋਕ ਨਹੀਂ ਲਾਉਂਦੀਆਂ। ਉਹ ਇਹਨਾਂ ਦੁਆਰਾ ਟੈਰਿਫ ਵਾਧੇ ਦੇ ਵਿੱਚ ਪੇਸ਼ ਦਰਾਂ ਨੂੰ ਅਕਸਰ ਮਨਜ਼ੂਰੀ ਦਿੰਦੀਆਂ ਨੇ ਤੇ ਵਾਧੇ ਦਾ ਵਿੱਤੀ ਬੋਝ ਜਾਂ ਤਾਂ ਲੋਕਾਂ 'ਤੇ ਜਾਂ ਫਿਰ ਰਾਜ ਸਰਕਾਰਾਂ 'ਤੇ ਪੈਂਦਾ, ਮੁਨਾਫਾ ਨਿੱਜੀ ਕੰਪਨੀਆਂ ਨੂੰ ਹੁੰਦਾ। ਧਾਰਾ ਚੌਂਹਠ ਇੱਕ ਦੇ ਅਨੁਸਾਰ ਬਿਜਲੀ ਦਰਾਂ ਹਰ ਵਿੱਤੀ ਨਵੇਂ ਸਾਲ ਤੈਅ ਕੀਤੀਆਂ ਜਾਣਗੀਆਂ, ਯਾਨੀ ਬਿਜਲੀ ਦਾ ਰੇਟ ਹਰ ਸਾਲ ਤੈਅ ਕੀਤਾ ਜਾਇਆ ਕਰੇਗਾ। ਇਸ ਦਾ ਲੁਕਵਾਂ ਭਾਅ ਹੈ ਕਿ ਬਿਜਲੀ ਦਾ ਰੇਟ ਹਰ ਸਾਲ ਵੱਧ ਸਕਦਾ ਹੈ। ਇਹ ਤਰੀਕਾ ਗਾਹਕਾਂ ਲਈ ਇੱਕ ਹੋਰ ਆਰਥਿਕ ਬੋਝ ਦਾ ਕੰਮ ਕਰੇਗਾ। ਧਾਰਾ ਇੱਕ ਸੌ ਛਿਆਹਠ ਦੇ ਵਿੱਚ ਇਸ ਨੂੰ ਸ਼ਾਮਲ ਕੀਤਾ ਗਿਆ ਉਪ ਉਪਬੰਧ ਬਿਜਲੀ ਖੇਤਰ ਦੇ ਪੂਰਨ ਕੇਂਦਰੀਕਰਨ ਨਾਲ ਸੰਬੰਧਿਤ ਹੈ, ਜੋ ਸੂਬਾਈ ਮੁਖਤਿਆਰੀ ਤੇ ਸਿੱਧਾ ਹਮਲਾ ਹੈ। ਬਿਜਲੀ ਇੱਕ ਸਮਵਰਤੀ ਸੂਚੀ ਦਾ ਵਿਸ਼ਾ ਹੈ, ਪਰ ਇਹ ਸੋਧ ਬਿਜਲੀ ਖੇਤਰ ਦੇ ਕੰਟਰੋਲ ਸਿੱਧੇ ਤੌਰ ਤੇ ਕੇਂਦਰ ਨੂੰ ਦੇ ਦੇਵੇਗੀ। ਯਾਨੀ ਪ੍ਰਸਤਾਵਿਤ ਪ੍ਰਬੰਧ ਕੇਂਦਰ ਸਰਕਾਰ ਨੂੰ ਇਹ ਤਾਕਤ ਦੇਵੇਗਾ ਕਿ ਉਹ ਰਾਜਾਂ ਦੀ ਸੂਬਿਆਂ ਦੀ ਪ੍ਰਵਾਨਗੀ ਲਏ ਬਿਨਾਂ ਕਈ ਰਾਜਾਂ ਦੇ ਵਿੱਚ ਬਿਜਲੀ ਵੰਡ ਦੇ ਲਾਇਸੈਂਸ ਜਾਰੀ ਕਰ ਸਕਦੀ ਹੈ। ਇਸ ਨਾਲ ਰਾਜ ਰੈਗੂਲੇਟਰੀ ਬਿਜਲੀ ਕਮਿਸ਼ਨ ਦਾ ਕੰਮਕਾਜ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਹੈ ਤੇ ਕੇਂਦਰ ਸਰਕਾਰ ਰਾਜ ਸਰਕਾਰਾਂ ਨਾਲ ਕੋਈ ਸਲਾਹ ਮਸ਼ਵਰਾ ਕੀਤੇ ਬਿਨਾਂ ਹੀ ਕੰਮਕਾਜੀ ਸੰਸਥਾਵਾਂ ਨੂੰ ਲਾਗੂ ਤੇ ਪੁਨਰਗਠਿਤ ਕਰ ਸਕਦੀ ਹੈ। ਇਹ ਪ੍ਰਸੰਗ ਦੇ ਵਿੱਚ ਪੰਜਾਬ ਸਰਕਾਰ ਦੀ ਖਾਮੋਸ਼ੀ ਬਹੁਤ ਨਿਰਾਸ਼ਾਜਨਕ ਹੈ। ਪੰਜਾਬ ਵਰਗੇ ਰਾਜ, ਜਿਸ ਦੀ ਅਰਥ ਵਿਵਸਥਾ ਖੇਤੀਬਾੜੀ ਤੇ ਸਬਸਿਡੀ ਪ੍ਰਣਾਲੀ ਤੇ ਨਿਰਭਰ ਹੈ, ਉਸ ਲਈ ਇਹ ਬਦਲਾਅ ਸਿੱਧਾ ਜੋਖਮ ਹੈ। ਪਰ ਫਿਰ ਵੀ ਪੰਜਾਬ ਸਰਕਾਰ ਵੱਲੋਂ ਨਾ ਤਾਂ ਇਸ ਦਾ ਕੋਈ ਸਪਸ਼ਟ ਵਿਰੋਧ ਕੀਤਾ ਜਾ ਰਿਹਾ, ਨਾ ਇਸ ਬਿਜਲੀ ਨੀਤੀ ਬਾਰੇ ਕੋਈ ਮਜ਼ਬੂਤ ਨੀਤੀਗਤ ਰਵੱਈਆ ਅਪਣਾਇਆ ਜਾ ਰਿਹਾ। All India Power Engineer Federation ਦੇ ਚੇਅਰਮੈਨ ਸ਼ੈਲੇਂਦਰ ਦੁਬੇ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਬਿਜਲੀ ਦੇ ਨਿੱਜੀਕਰਨ ਦੇ ਪੈਟਰਨ ਬਾਰੇ ਕਿਹਾ ਸੀ ਕਿ ਇਹ ਬਿੱਲ ਮੁਨਾਫਿਆਂ ਦਾ ਨਿੱਜੀਕਰਨ ਕਰਦਾ ਹੈ, ਜਦੋਂ ਕਿ ਨੁਕਸਾਨ ਇਹ ਰਾਸ਼ਟਰੀਕਰਨ ਦਾ ਕਰਦਾ। ਸੋ ਇਹ ਸੀ ਆਰਟੀਕਲ ਪ੍ਰੋਫੈਸਰ ਨਵਰੀਤ ਕੌਰ, ਜੋ ਲੋਕ ਪ੍ਰਸ਼ਾਸਨ ਵਿਭਾਗ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪ੍ਰੋਫੈਸਰ ਨੇ। ਬਹੁਤ ਵਧੀਆ ਜਾਣਕਾਰੀਆਂ ਦਿੱਤੀਆਂ ਪ੍ਰੋਫੈਸਰ ਸਾਹਿਬ ਨੇ, ਜਿਸ ਦੇ ਵਿੱਚ ਇਹਦੇ 'ਚ ਤੁਸੀਂ ਵੇਖੋ ਕਿ ਇੱਕ ਤਾਂ ਹਰ ਸਾਲ ਰੇਟ ਵਧਿਆ ਕਰਨਗੇ, ਪੰਜ ਸਾਲ ਦੇ ਅੰਦਰ ਅੰਦਰ ਸਾਰੇ ਸੂਬਿਆਂ ਦੇ ਵਿੱਚ ਇਹ ਹੋ ਜਾਣਾ। ਇਹ ਜਿਹੜੇ ਸਮਾਰਟ ਮੀਟਰ ਲੱਗ ਰਹੇ ਨੇ, ਜਿਹਨੂੰ ਯੂਨੀਅਨਾਂ ਪੱਟ ਕੇ ਸੁੱਟ ਰਹੀਆਂ ਨੇ, ਇਹਦੀ ਸ਼ੁਰੂਆਤ ਹੈ ਕਿ ਤੁਸੀਂ ਮੋਬਾਈਲ ਦੀ ਤਰ੍ਹਾਂ ਪਹਿਲਾਂ ਪੈਸੇ ਪਾਓ ਅਤੇ ਫਿਰ ਤੁਹਾਡੀਆਂ ਯੂਨਿਟਾਂ ਨਿਕਲਣਗੀਆਂ, ਨਹੀਂ ਤਾਂ ਐਟੋਮੈਟਿਕ ਬੰਦ, ਤੁਸੀਂ ਕੁਛ ਨਹੀਂ ਕਰ ਸਕਦੇ। ਜਿਵੇਂ ਸਾਡਾ YouTube channel ਹੈ, ਜਿੱਥੇ ਮਰਜ਼ੀ ਬੈਠ ਕੇ ਬੰਦ ਕਰ ਦੇਣ, ਸਾਡੇ ਲੱਖਾਂ ਜਿਹੜੇ ਵਿਊਅਰਸ ਨੇ ਉਹ ਜ਼ੀਰੋ, ਕਿਸੇ ਨੂੰ ਅਪੀਲ ਦਲੀਲ ਕੁਛ ਨਹੀਂ ਕਰ ਸਕਦੇ। ਸੋ ਇਸ ਮਾਮਲੇ ਦੇ ਵਿੱਚ ਤੁਸੀਂ ਵੇਖੋ ਕਿ ਹੁਣ ਵੱਡੀਆਂ ਫਰਮਾਂ ਨੇ ਟਾਟਾ ਨੂੰ ਸਾਢੇ ਬਾਰਾਂ ਫੀਸਦੀ ਤੱਕ ਹਰ ਸਾਲ ਰੇਟ ਵਧਾਉਣ ਦਾ ਆਗਿਆ ਮਿਲ ਗਈ ਹੈ ਬੰਬੇ ਦੇ ਵਿੱਚ। ਅਡਾਨੀ ਦੀਆਂ ਕੰਪਨੀਆਂ ਨੇ, ਕੰਪਨੀ ਬੈਸਟ ਹੈ ਜਾਂ ਹੋਰ ਨੇ, ਕਿਉਂਕਿ ਉਹਦੇ 'ਚ ਪੰਜਾਬ ਨੂੰ ਜਿਹੜਾ ਵੱਡਾ ਘਾਟਾ ਹੋਣਾ ਕਿ ਪੰਜਾਬ ਦੀ ਜਿਹੜੀ ਖੇਤੀ ਵਾਲੀ ਜ਼ਮੀਨ ਹੈ ਨਾ, ਉਹਦੇ ਵਿੱਚੋਂ ਕਿਸਾਨਾਂ ਨੂੰ ਬਾਹਰ ਕਰਨਾ, ਮਾਲਕਾਂ ਨੂੰ ਬਾਹਰ ਕਰਨਾ, ਕਿਉਂਕਿ ਉਹ ਪੰਜਾਬ ਦਾ ਕਿਸਾਨ ਜੇ ਪੰਜਾਬ ਰਹਿੰਦਾ ਤਾਂ ਉਹ ਪੰਜਾਬ ਲਈ ਲੜਦਾ, ਆਪਣੇ ਹੱਕਾਂ ਲਈ ਲੜਦਾ, ਭਾਰਤ ਲਈ ਲੜਦਾ। ਜਿਹੜਾ ਮੋਦੀ ਸਾਹਿਬ ਨੂੰ ਇਹ ਝਟਕਾ ਕਿਸਾਨ ਅੰਦੋਲਨ ਨੇ ਦਿੱਤਾ, ਜੋ ਚਾਰ ਹਜ਼ਾਰ ਸਾਲ ਤੋਂ ਜੋ ਪੰਜਾਬ ਦਾ ਇਤਿਹਾਸ ਹੈ ਨਾ ਕਿ ਸਿਕੰਦਰ ਆਉਂਦਾ ਹੈ ਤਾਂ ਇੱਥੋਂ ਪੋਰਸ, ਬਾਬਰ ਕੇ ਆਉਂਦੇ ਨੇ ਤਾਂ ਬਾਬੇ ਕੇ, ਅੰਗਰੇਜ਼ ਆਉਂਦੇ ਨੇ ਤਾਂ ਭਗਤ ਸਿੰਘ ਹੋਰੀਂ, ਅਸ਼ਫਾਕ ਉੱਲ੍ਹਾ ਹੋਰੀਂ, ਠੀਕ ਹੈ ਉੱਧਰੋਂ ਜੁੜੇ ਨੇ, ਪਰ ਬਹੁਤ ਜਿਹੜਾ ਇਹ ਹੂਲਾ ਫੱਕਿਆ, ਜਿਹੜਾ ਇਹ ਸੰਘਰਸ਼ ਝੱਲਿਆ, ਇਹ ਪੰਜਾਬ ਨੇ ਝੱਲਿਆ ਅੰਗਰੇਜ਼ਾਂ ਨੂੰ ਇੰਡੀਆ ਚੋਂ ਕੱਢਣ ਦਾ। ਸੋ ਇਸ ਕਰਕੇ ਮੋਦੀ ਸਾਹਿਬ ਨੂੰ, ਆਰ ਐਸ ਐਸ ਨੂੰ ਇਹ ਸਮਝ ਹੈ ਕਿ ਜਿੰਨੀ ਦੇਰ ਤੱਕ ਪੰਜਾਬ ਨੂੰ ਕੁੱਬਾ ਨਹੀਂ ਕਰਦੇ, ਪੰਜਾਬ ਦੀ ਲੜਨ ਦੀ ਜੁਰਤ ਜਿਹੜੀ ਐਮਰਜੈਂਸੀ ਦੇ ਖਿਲਾਫ ਇੰਦਰਾ ਦੇ ਨਾਲ ਵੀ ਲੜੀ, ਜੇ ਉਹ ਜੁਰਤ ਨੂੰ ਖਤਮ ਨਹੀਂ ਕਰਦੇ ਤਾਂ ਸਾਡਾ ਰਾਜ ਭਾਗ ਪੱਕਾ ਨਹੀਂ ਹੋਣਾ। ਅਤੇ ਇਸ ਕਰਕੇ ਪਿੱਛੇ ਅੰਬਾਨੀਆਂ ਅਡਾਨੀਆਂ ਦੀ ਲੁੱਟ ਹੈ। ਸੋ ਇਸ ਕਰਕੇ ਜਿਹੜੇ ਗਰੀਬ ਦੀ ਬੱਤੀ ਜਗਦੀ ਹੈ ਜਾਂ ਜਿਹੜੇ ਕਿਸਾਨ ਨੂੰ ਥੋੜ੍ਹੀ ਰਾਹਤ ਮਿਲਦੀ ਹੈ ਸਬਸਿਡੀ ਤੋਂ, ਇਹ ਠੀਕ ਹੈ ਕਿ ਉਹ ਲੋਕ ਮਿਸਯੂਜ਼ ਕਰਦੇ ਨੇ ਥੋੜ੍ਹਾ ਫ੍ਰੀ ਬਿਜਲੀ ਦਾ, ਪਰ ਉਹਦੇ 'ਚ ਇਹ ਹੈ ਕਿ ਉਹ ਸਭ ਕੁਝ ਖਤਮ ਹੋ ਜਾਣਾ ਅਤੇ ਫਿਰ ਕਿਸਾਨ ਨੇ ਹੌਲੀ ਹੌਲੀ ਜ਼ਮੀਨ ਤੋਂ ਬਾਹਰ ਹੋ ਜਾਣਾ। ਜਦੋਂ ਕਿਸਾਨ ਜੋ ਇਸ ਖਿੱਤੇ ਦਾ ਲੜਾਕਾ ਜੁਝਾਰੂ ਹੈ, ਉਹ ਪੰਜਾਬ ਤੋਂ ਬਾਹਰ ਹੋ ਗਿਆ, ਜ਼ਮੀਨ ਤੋਂ ਬਾਹਰ ਹੋ ਗਿਆ, ਨੌਕਰੀ ਪੇਸ਼ਾ ਹੋ ਗਿਆ, ਦੁਕਾਨਦਾਰ ਹੋ ਗਿਆ, ਅਤੇ ਫਿਰ ਕਿਹਨੇ ਧਰਨੇ ਲਾਉਣੇ ਨੇ, ਕਿਹਨੇ ਦਿੱਲੀ ਦੇ ਖਿਲਾਫ ਅਤੇ ਕਿਹਨੇ ਪਾਕਿਸਤਾਨ ਦੇ ਖਿਲਾਫ ਲੜਨਾ। ਇਸ ਕਰਕੇ ਆ ਚਾਰ ਚਾਰ ਬੰਦੇ ਹੁੰਦੇ ਨੇ। ਹੁਣ ਸੁਖਬੀਰ ਬਾਦਲ ਹੈ, ਘਰ ਦੇ ਦੋ ਜੀਅ ਨੇ, ਬਾਕੀ ਨਿਆਣੇ ਨੇ, ਕਰੋੜਾਂ ਦਾ ਕਾਰੋਬਾਰ ਅਗਲੇ ਸਾਂਭੀ ਜਾਂਦੇ ਅਰਬਾਂ ਦਾ। ਅੰਬਾਨੀ ਅਡਾਨੀ ਹੈ, ਚਾਰ ਜੀਅ ਨੇ, ਇੱਕ ਤੇ ਉਹ ਹਾਥੀ ਸਾਂਭੀ ਜਾਂਦਾ ਅਨੰਤ ਤਾਂ ਹੈ ਨਾ ਵੰਤਾਰਾ ਵਾਲਾ। ਉਹ ਤਾਂ ਤੁਸੀਂ ਵੇਖੋ ਕਿ ਜਿਸ ਮੈਸੀ ਨੂੰ, ਫੁੱਟਬਾਲਰ ਨੂੰ ਵੇਖਣ ਲਈ ਦੁਨੀਆ ਪਾਗਲ ਹੋ ਗਈ ਹੈ ਕੈਨੇਡਾ ਕਲਕੱਤਾ 'ਚ, ਉਹ ਉਹਦੇ ਉੱਥੇ ਹਾਥੀਆਂ ਦੀਆਂ ਪੂੰਛਾਂ ਫਰੋੜਦਾ ਫਿਰਦਾ। ਪੈਸਾ ਹੈ ਨਾ ਸਾਰਾ ਕੁਛ, ਦਿੱਤਾ ਹੋਣਾ ਸੌ ਪੰਜਾਹ ਕਰੋੜ ਰੁਪਏ ਫੰਡ ਉਹਨੇ।
ਸੋ ਇਸ ਮਾਮਲੇ 'ਚ ਸਾਰੀਆਂ ਅਮੀਰਾਂ ਦੀਆਂ ਬਾਤਾਂ ਨੇ। ਹੁਣ ਆਰ ਐਸ ਐਸ ਵਾਲੇ ਜਾਂ ਆਮ ਜਿਹੜੇ ਭਾਰਤੀ ਜਨਤਾ ਪਾਰਟੀ ਜਾਂ ਮੋਦੀ ਕੀ ਜੈ ਵਾਲੇ, ਉਹ ਉਵੇਂ ਕੱਛੇ ਵਜਾਈ ਜਾਂਦੇ ਨੇ। ਜਾਂ ਉਹਨਾਂ ਨੂੰ ਪੁੱਛੇ ਕਿ ਮਣ ਦੁੱਧ ਦਾ ਕੱਟੇ ਨੂੰ ਕੀ ਲਾਹਾ ਤੇ ਤੁਹਾਡੇ ਕੀ ਪੱਲੇ ਪੈਣਾ, ਤੇ ਤੁਸੀਂ ਤਾਂ ਉੱਥੇ ਹੀ ਜਵਕਦੇ ਫਿਰਨਾ ਨੰਗੇ ਪੈਰੀਂ। ਬਸ ਉਹਨਾਂ ਨੂੰ ਇੰਨਾ ਹੀ ਬਹੁਤ ਹੈ ਕਿ ਸਾਡਾ ਰਾਮ ਰਾਜ ਜੀ। ਸੋ ਇਸ ਕਰਕੇ ਜਿਸ ਤਰ੍ਹਾਂ ਦਾ ਇਹ ਬਿਜਲੀ ਬਿੱਲ ਆ ਰਿਹਾ, ਪੰਜਾਬ ਨੂੰ, ਖੇਤੀ ਸੈਕਟਰ ਨੂੰ ਇਸ ਦਾ ਬਹੁਤ ਵੱਡਾ ਘਾਟਾ ਹੋਏਗਾ। ਜਿਹੜੇ ਛੋਟੇ ਦੋ ਚਾਰ ਏਕੜਾਂ ਵਾਲੇ ਕਿਸਾਨ ਨੇ, ਉਹ ਵੀ ਵੇਚ ਕੇ ਤੁਰ ਜਾਣਗੇ। ਹੁਣ ਜਿਹੜੀ ਐਂਟੀ ਜੱਟ ਲੌਬੀ ਹੈ, ਉਹ ਤਾਂ ਕੱਛਾਂ ਵਜਾਏਗੀ ਕਿ ਦੇਖੋ ਇਹਨਾਂ ਨੇ ਪੰਜਾਬ ਦਾ ਪਾਣੀ ਬਰਬਾਦ ਕਰ ਦਿੱਤਾ, ਇਹਨਾਂ ਨੇ ਸਭ ਕੁਝ ਬਰਬਾਦ ਕਰ ਦਿੱਤਾ, ਜਾਂ ਜਿਹੜੇ ਉਹਨਾਂ ਨਾਲ ਕੰਮ ਕਰਦੇ ਕਾਮੇ ਨੇ ਜਾਂ ਵਪਾਰੀ ਨੇ ਜਾਂ ਜਿਹੜੀ ਕਿਸਾਨ ਵਿਰੋਧੀ ਲੌਬੀ ਹੈ, ਉਹਨਾਂ ਨੂੰ ਕਹਿ ਦੱਸਦੇ ਨੇ ਕਿ ਕਾਮਰੇਡ ਹੀ ਨੇ ਇਹ, ਹੈ ਨਾ। ਸੋ ਉਹ ਆਪਸੀ ਜਿਹੜੀ ਫੁੱਟ ਹੈ ਨਾ, ਉਹ ਪੰਜਾਬ ਨੂੰ ਇਸੇ ਤਰ੍ਹਾਂ ਇਹਨਾਂ ਨੇ ਖਤਮ ਕਰਨਾ, ਤਾਂ ਫਿਰ ਬੀਜੇਪੀ ਦਾ ਰਾਜ ਭਾਗ ਦਿੱਲੀ 'ਚ ਪੱਕਾ ਹੋਏਗਾ। ਸੋ ਇਸ 'ਤੇ ਥੋੜ੍ਹਾ ਬਹੁਤਾ ਵਿਰੋਧ ਹੋ ਰਿਹਾ, ਪਰ ਜੋ ਹੈ ਤੇ ਤੁਹਾਡੇ ਸਾਹਮਣੇ ਹੈ। ਸੋਲਰ ਲਵਾ ਲਿਆ ਕਹਿੰਦੇ ਜੀ ਮੁਕੱਦਰ ਜੀ, ਪਰ ਇਹਨਾਂ ਨੇ ਸੋਲਰ 'ਤੇ ਵੀ ਲਾ ਲੈਣਾ ਸਾਰਾ ਕੁਛ ਹੌਲੀ ਹੌਲੀ। ਹੁਣ ਸੋਲਰ ਦੀਆਂ ਪਲੇਟਾਂ ਕਿਹੜਾ ਬਾਈ ਜੀ ਸਸਤੀਆਂ ਨੇ, ਉਹਨਾਂ 'ਤੇ ਕੋਈ ਸਬਸਿਡੀ ਨਹੀਂ ਅਤੇ ਉਹਨਾਂ ਦੇ ਉੱਤੇ ਜਿਹੜਾ ਹੈਗਾ ਮਾਰਜਨ ਬਹੁਤ ਜ਼ਿਆਦਾ ਰੱਖਿਆ ਹੋਇਆ। ਪ੍ਰਤਾਪ ਸੰਧੂ ਜੀ ਕਹਿੰਦੇ ਸਲਾਮ ਅਸ਼ਫਾਕ ਉੱਲ੍ਹਾ ਸਾਹਿਬ ਨੂੰ, ਸ਼ਹੀਦਾਂ ਦੀ ਨਗਰੀ ਸ਼ਾਹਜਹਾਨਪੁਰ, ਹਰਦੀਪ ਜੋਸ਼ਨ ਸਾਹਿਬ thank you. ਸੋ ਲਓ ਦੋਸਤੋ, ਧੰਨਵਾਦ। ਪ੍ਰੋਗਰਾਮ ਚੰਗਾ ਲੱਗਿਆ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਤੱਕ। ਸੋ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਪਾਉਣ ਵਾਸਤੇ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five.